ਸਿਰਫ ਅੱਖਾਂ ਦੀਆਂ ਸੂਈਆਂ ਰਹਿ ਗਈਆਂ ਸਨ ਤੇ ਬੁਸ਼ਰਾ ਬੀਬੀ ਉੱਥੋਂ ਡੀ ਚੌਕ ਦੇ ਵਿੱਚੋਂ ਨੱਠ ਵੱਗੀ। ਇਹ ਗੋਲਾ ਕੀ ਹੁੰਦਾ ਸੀ?
ਉਹਦੇ ਨਾਲ ਤੁਸੀਂ ਪਾਣੀ ਤੇ ਨਹੀਂ ਸੋ ਪੀ ਸਕਦੇ, ਲੇਕਿਨ ਉਹਦੇ 'ਚ ਕੋਈ ਚੀਜ਼ਾਂ ਵਗੈਰਾ ਸੁੱਕੀਆਂ ਜਿਹੜੀਆਂ ਨੇ ਨਾ, ਜਿਹੜੀਆਂ ਉਹਨੂੰ ਗਿੱਲਿਆਂ ਨਾ ਕਰਨ, ਉਹ ਚੀਜ਼ਾਂ ਵਿੱਚ ਰੱਖ ਲੈਂਦੇ ਸਨ ਤੇ ਬੜਾ ਹੌਲਾ ਜਿਹਾ ਹੁੰਦਾ ਸੀ, ਜ਼ਾਹਿਰ ਕਾਗਜ਼ਾਂ ਦਾ ਹੁੰਦਾ ਸੀ ਉਹ।
ਹਾਂ, ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ ਤੇ ਦੁਨੀਆ ਨੂੰ ਦੋ ਪਾਸੇ।
ਹਾਂਜੀ ਹਾਂਜੀ। ਦੁਨੀਆ ਜਿਹੜੀ ਏ, ਇਹਨੂੰ ਦੋਹੀਂ ਪਾਸੇ ਦੰਦੇ ਹੁੰਦੇ ਨੇ।
ਵਾਹ ਵਾਹ।
ਇਹ ਸੱਜਿਓਂ ਵੀ ਵੱਢਦੀ ਏ ਤੇ ਖੱਬਿਓਂ ਵੀ ਵੱਢਦੀ ਏ।
ਕਿਸੇ ਨੂੰ ਮਾਂ ਬਾਦੀ ਤੇ ਕਿਸੇ ਨੂੰ ਨਰੋਏ।
ਕਿਸੇ ਬੰਦੇ ਨੂੰ ਵੇਖੋ ਨਾ, ਕਿਸੇ ਦੀਆਂ ਖਰਵੀਆਂ ਗੱਲਾਂ ਵੀ ਚੰਗੀਆਂ ਲੱਗ ਜਾਂਦੀਆਂ ਨੇ, ਕਿਸੇ ਨੂੰ ਮਿੱਠੀਆਂ ਗੱਲਾਂ ਵੀ ਚੰਗੀਆਂ ਨਹੀਂ ਲੱਗਦੀਆਂ।
ਹੱਥ ਪੁਰਾਣੇ ਖੋਸੜੇ ਬਸੰਤੇ ਹੋਰੀ ਆਏ।
ਹਾਂਜੀ। ਜਿਹੜੇ ਬੇਸੰਤ ਲੋਕ ਨੇ ਨਾ, ਜਿਨ੍ਹਾਂ ਦਾ ਕੋਈ ਅਸੂਲ ਟੀਚਾ ਨਹੀਂ, ਉਹ ਜ਼ਿੰਦਗੀ ਦੇ ਕਿਸੇ ਮੈਦਾਨ 'ਚ ਕਾਮਯਾਬੀ ਨਹੀਂ ਪਾ ਸਕਦੇ।
ਹਾਂ, ਘੜੀ ਦਾ ਖੁੰਝਿਆ 100 ਕੋਹ ਤੇ ਜਾ ਪੈਂਦਾ ਹੈ।
ਬੰਦੇ ਨੂੰ ਜਿਹੜੀ ਘੜੀ ਦੀ ਖੁੰਝਣਾ ਹੈ ਨਾ, ਉਹ ਬਹੁਤ ਨੁਕਸਾਨ ਕਰ ਦਿੰਦੀ ਹੈ ਤੇ ਬੜੀ ਪਿੱਛੇ ਪਾ ਦਿੰਦੀ ਹੈ।
ਹਾਂ,
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਸਾਹਿਬੋ, ਸਾਡੀ ਇਹ ਬੇਨਤੀ ਏ ਭਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਸਾਰੇ ਨੋਟੀਫਿਕੇਸ਼ਨਸ ਬਰ ਵਕਤ ਤੁਹਾਡੇ ਤਾਈਂ ਅੱਪੜ ਸਕਣ। ਸਾਹਿਬੋ, ਸਾਡੇ ਵਲੌਗਸ ਨੂੰ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਤੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ।
ਪਿਆਰਿਓ, ਕੱਲ੍ਹ ਰਾਤ ਦੀ ਗੱਲ ਏ, ਤੁਸਾਂ ਸਾਰੇ ਇਲੈਕਟ੍ਰੋਨਿਕ ਮੀਡੀਆ ਦੇ ਉੱਤੇ ਸੁਣੀਆਂ ਇਹ ਖਬਰਾਂ। ਅੱਜ ਸਵੇਰ ਪ੍ਰਿੰਟ ਮੀਡੀਆ ਨੇ ਵੀ ਇਹ ਸਾਰੀਆਂ ਖਬਰਾਂ ਛਾਪੀਆਂ। ਖਬਰਾਂ ਇੰਜ ਸਨ ਕਿ PTI ਦੇ ਮੁਜ਼ਾਹਿਰੀਨ ਡੀ ਚੌਂਕ ਤੱਕ ਅੱਪੜ ਚੁੱਕੇ ਹੋਏ ਸਨ, ਲੇਕਿਨ ਪਤਾ ਨਹੀਂ ਕਿਉਂ ਬਾਵਜੂਦ ਉਥੋਂ ਬੁਸ਼ਰਾ ਬੀਬੀ, ਜਿਹੜੀਆਂ ਕਿ ਮੁਜ਼ਾਹਿਰੀਨ ਦੀ ਕਿਆਦਤ ਕਰ ਰਹੀਆਂ ਸਨ ਔਰ ਬਾਨੀ PTI ਦੀਆਂ ਖਾਤੂਨ ਅੱਵਲ ਨੇ, ਉਹਨਾਂ ਦੀ ਬੇਗਮ ਸਾਹਿਬਾ ਨੇ, ਔਰ ਦੂਸਰੇ ਕਾਇਦ ਜਿਹੜੇ ਸਨ ਮੁਜ਼ਾਹਿਰੀਨ ਦੇ, ਅਲੀ ਅਮੀਨ ਗੰਡਾਪੁਰ, ਉਹ ਉੱਥੋਂ ਡੀ ਚੌਕ ਤੋਂ ਫਰਾਰ ਹੋ ਗਏ, ਯਾਨੀ ਉੱਥੋਂ ਨਿਕਲ ਭੱਜੇ। ਜਾਂ ਸੁਬਾਹ ਫਿਰ ਅੱਜ ਅਗਲੇ ਦਿਨ ਉਹਨਾਂ ਮਾਨਸੇਰੇ ਪ੍ਰੈਸ ਕਾਨਫਰੰਸ ਕੀਤੀ, ਯਾਨੀ ਬੜੀ ਕਾਮਯਾਬੀ ਦੇ ਨਾਲ ਉਹ ਉੱਥੋਂ ਮੌਕੇ ਤੋਂ ਨਿਕਲ ਗਏ। ਇਹ ਗੱਲਾਂ ਬਾਤਾਂ ਸਾਹਿਬੋ ਸਾਡੇ ਘਰ 'ਚ ਬੈਠ ਕੇ ਅਸੀਂ ਕਰ ਰਹੇ ਸਾਂ ਤੇ ਸਾਡੇ ਘਰ ਇੱਕ ਸਾਡੀ ਮਾਸੀ ਨਜ਼ੀਰਾਂ ਹੁੰਦੇ ਨੇ, ਜਿਹੜੇ ਕਿ ਸਾਡੇ ਵਾਲਦੈਨ ਦੇ ਵਕਤ ਤੋਂ ਸਾਡੇ ਹੀ ਘਰ ਰਹਿੰਦੇ ਨੇ। 85 86 ਸਾਲ ਉਹਨਾਂ ਦੀ ਉਮਰ ਹੈ ਤੇ ਗੱਲਾਂ ਬਾਤਾਂ ਕਰਦੇ ਹੋਈਏ ਤੇ ਬੜੇ ਬੜੇ ਸੋਹਣੇ ਅਖਾਨ ਉਹ ਬੋਲਦੀਆਂ ਨੇ। ਸਾਡੀਆਂ ਮਾਵਾਂ, ਨਾਨੀਆਂ, ਦਾਦੀਆਂ ਨੂੰ ਤੇ ਸਾਡੇ ਪੰਜਾਬੀ ਦੇ ਬੜੇ ਅਖਾਨ ਯਾਦ ਹੁੰਦੇ ਸਨ। ਤੇ ਜਦੋਂ ਅਸੀਂ ਇਹ ਗੱਲਬਾਤ ਕਰ ਰਹੇ ਸਾਂ ਤੇ ਮਾਸੀ ਨਜ਼ੀਰਾਂ ਦੇ ਮੂੰਹੋਂ ਨਿਕਲ ਗਿਆ, ਉਹਨਾਂ ਆਖਿਆ ਕਿ ਵੇਖੋ ਜੀ, ਸਿਰਫ ਅੱਖਾਂ ਦੀਆਂ ਸੂਈਆਂ ਰਹਿ ਗਈਆਂ ਸਨ ਤੇ ਬੁਸ਼ਰਾ ਬੀਬੀ ਉੱਥੋਂ ਡੀ ਚੌਂਕ ਦੇ ਵਿੱਚੋਂ ਨੱਠ ਵੱਗੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਮਾਸੀ ਨਜ਼ੀਰਾਂ, ਇਹਦਾ ਕੀ ਮਤਲਬ ਹੈ ਵੀ ਸਿਰਫ ਅੱਖਾਂ ਦੀਆਂ ਸੂਈਆਂ ਰਹਿ ਗਈਆਂ ਸਨ? ਤੇ ਉਹਨਾਂ ਮੈਨੂੰ ਅੱਗੋਂ ਜੋ ਦੱਸਿਆ ਉਹ ਮੈਂ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਨਾ। ਪਿਆਰਿਓ, ਉਹਨਾਂ ਆਖਿਆ ਇਹ ਇੱਕ ਅਖਾਣ ਹੈ ਤੇ ਇਹਦੇ ਪਿੱਛੇ ਇੱਕ ਕਹਾਣੀ ਹੈ। ਉਹ ਇਸ ਤਰ੍ਹਾਂ ਕਿ ਇੱਕ ਸ਼ਹਿਜ਼ਾਦੀ ਜੰਗਲ ਦੇ ਵਿੱਚ ਗਈ, ਆਪਣੀਆਂ ਸਹੇਲੀਆਂ ਦੇ ਨਾਲ ਸਫ਼ਰ ਕਰ ਰਹੀ ਸੀ ਤੇ ਉਹਨੇ ਵੇਖਿਆ ਕਿ ਇੱਕ ਬੜਾ ਹੀ ਖੂਬਸੂਰਤ ਨੌਜਵਾਨ ਲੰਮਾ ਪਿਆ ਹੋਇਆ ਹੈ ਜ਼ਮੀਨ ਦੇ ਉੱਤੇ ਔਰ ਉਹਦੇ ਪੂਰੇ ਜਿਸਮ ਦੇ ਵਿੱਚ ਸੂਈਆਂ ਖੋਭ ਕੇ ਕਿਸੇ ਜਾਦੂਗਰ ਨੇ ਜਾਦੂ ਕੀਤਾ ਹੋਇਆ ਹੈ ਔਰ ਉਹ ਬੇਹੋਸ਼ੀ ਦੇ ਆਲਮ ਦੇ ਵਿੱਚ ਲੰਮਾ ਪਿਆ ਹੋਇਆ ਹੈ ਔਰ ਸਾਰੇ ਉਹਦੇ ਪਿੰਡੇ ਦੇ ਇੱਕ ਇੱਕ ਹਿੱਸੇ 'ਚ ਲੂੰ ਲੂੰ ਦੇ ਵਿੱਚ ਨਾ ਜੀ ਸੂਈਆਂ ਖੁੱਭੀਆਂ ਹੋਈਆਂ ਨੇ। ਪਿਆਰਿਓ, ਉਸ ਸ਼ਹਿਜ਼ਾਦੀ ਜਦੋਂ ਇਹ ਹਾਲਤ ਵੇਖੀ ਉਸ ਗੱਭਰੂ ਦੀ, ਉਸ ਖੂਬਰੂ ਨੌਜਵਾਨ ਦੀ, ਤੇ ਉਹਨੂੰ ਉਹਦੇ ਤੇ ਬੜਾ ਤਰਸ ਆਇਆ। ਉਹਦੇ ਕੋਲ ਬਹਿ ਗਈ ਤੇ ਉਹਨੇ ਉਹਦੀਆਂ ਸਾਰੀਆਂ ਜਿਸਮ ਦੇ ਵਿੱਚ, ਪਿੰਡੇ ਦੇ ਵਿੱਚ ਖੁੱਭੀਆਂ ਹੋਈਆਂ ਸੂਈਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਉਹ ਸਾਰੀਆਂ ਸੂਈਆਂ ਉਹਨੇ ਕੱਢ ਲਈਆਂ ਤੇ ਸਿਰਫ ਅੱਖਾਂ ਦੀਆਂ ਸੂਈਆਂ ਰਹਿ ਗਈਆਂ ਸਨ ਪਿਆਰਿਓ। ਤੇ ਇੱਕ ਬੁੱਢੀ ਜਿਹੀ ਔਰਤ ਉੱਥੇ ਮੌਕੇ ਤੇ ਪਹੁੰਚ ਗਈ, ਉਹ ਜਾਦੂਗਰਨੀ ਸੀ। ਉਹਨੇ ਹੀ ਉਸ ਨੌਜਵਾਨ ਨੂੰ ਸੂਈਆਂ ਖੋਭ ਕੇ ਤੇ ਬੇਹੋਸ਼ ਕਰਕੇ ਤੇ ਲੰਮਾ ਪਾਇਆ ਹੋਇਆ ਸੀ। ਉਹ ਔਰਤ ਜਿਹੜੀ ਜਾਦੂਗਰਨੀ ਸੀ, ਉਹ ਉਸ ਗੱਭਰੂ ਦੀ ਆਸ਼ਿਕ ਸੀ। ਪਿਆਰਿਓ, ਜਦੋਂ ਉਹਨੇ ਵੇਖਿਆ ਕਿ ਇਹ ਤੇ ਸਾਰੇ ਦੇ ਪਿੰਡੇ ਦੀਆਂ ਸੂਈਆਂ ਕੱਢ ਦਿੱਤੀਆਂ ਨੇ ਇਸ ਲੜਕੀ ਨੇ, ਇਸ ਸ਼ਹਿਜ਼ਾਦੀ ਨੇ, ਤੇ ਸਿਰਫ ਅੱਖੀਆਂ ਦੀਆਂ ਰਹਿ ਗਈਆਂ ਨੇ, ਤੇ ਇਹ ਹੁਣੇ ਜਾਗ ਪਏਗਾ, ਉੱਠ ਪਏਗਾ, ਹੋਸ਼ 'ਚ ਆ ਜਾਏਗਾ। ਉਹਨੇ ਉਸ ਬੱਚੀ ਨੂੰ, ਸ਼ਹਿਜ਼ਾਦੀ ਨੂੰ ਆਖਿਆ ਕਿ ਧੀਏ, ਮੈਂ ਵਡੇਰੀ ਹਾਂ ਤੇ ਉਹ ਸਾਹਮਣੇ ਮੇਰੀ ਡੰਗੋਰੀ ਪਈ ਏ, ਤੇ ਜ਼ਰਾ ਉਹ ਤੇ ਫੜ ਲਿਆ। ਉਹ ਡੰਗੋਰੀ ਫੜਨ ਗਈ ਤੇ ਉਹ ਜਾਦੂਗਰਨੀ ਇੱਕ ਖੂਬਸੂਰਤ ਲੜਕੀ ਦੀ ਸ਼ਕਲ ਦੇ ਵਿੱਚ ਆ ਗਈ। ਉਹਨੇ ਰੂਪ ਧਾਰ ਲਿਆ ਇੱਕ ਬੜੀ ਸੋਹਣੀ ਕੁੜੀ ਦਾ। ਉਹਨੇ ਉਹ ਜਿਹੜਾ ਨੌਜਵਾਨ ਲੇਟਿਆ ਹੋਇਆ ਸੀ, ਉਹਦੀਆਂ ਅੱਖਾਂ ਦੇ ਵਿੱਚ ਜਿਹੜੀਆਂ ਚੰਦ ਸੂਈਆਂ ਸਨ, ਉਹ ਵੀ ਕੱਢ ਛੱਡੀਆਂ। ਨੌਜਵਾਨ ਨੂੰ ਜਦੋਂ ਹੋਸ਼ ਆ ਗਈ ਤੇ ਉਹਨੇ ਵੇਖਿਆ ਕਿ ਇੱਕ ਬੜੀ ਪਿਆਰੀ ਲੜਕੀ ਹੈ ਤੇ ਉਹਨੇ ਉਹਦੇ ਕੋਲ ਬੈਠੀ ਹੈ ਤੇ ਉਹਨੇ ਆਖਿਆ ਕਿ ਤੂੰ ਹੀ ਮੇਰੀਆਂ ਸੂਈਆਂ ਕੱਢੀਆਂ ਨੇ? ਉਹਨੇ ਆਖਿਆ ਆਹੋ। ਉਹ ਹੁਣ ਨੌਜਵਾਨ ਉਹਨੂੰ ਆਪਣੀ ਮੋਹਸਨ ਸਮਝਣ ਲੱਗ ਪਿਆ। ਉਸ ਕੁੜੀ ਨੂੰ ਆਪਣੀ ਬਹੁਤ ਵੱਡੀ ਮੋਹਸਨ ਉਹਨੇ ਸਮਝਿਆ ਵੀ ਮੈਨੂੰ ਤੇ ਜਾਦੂਗਰ ਨੇ ਬੇਹੋਸ਼ ਕੀਤਾ ਹੋਇਆ ਸੀ, ਮੈਂ ਤੇ ਮਰ ਜਾਣਾ ਸੀ ਇੱਥੇ ਹੀ ਪਿਆ ਪਿਆ, ਤੇ ਇਸੇ ਕੁੜੀ ਨੇ ਮੇਰੀਆਂ ਆ ਕੇ ਸਾਰੀਆਂ ਸੂਈਆਂ ਕੱਢੀਆਂ ਨੇ ਤੇ ਮੈਨੂੰ ਦੁਬਾਰਾ ਜ਼ਿੰਦਗੀ ਬਖਸ਼ ਦਿੱਤੀ ਹੈ। ਉਹ ਬੜਾ ਹੀ ਮਮਨੂਨ ਹੋ ਗਿਆ ਉਹਦਾ ਤੇ ਉਹਦੇ ਵੱਲ ਬੜੇ ਪਿਆਰ ਨਾਲ ਵੇਖਣ ਲੱਗ ਪਿਆ। ਇਹ ਚਿਰਾਂ ਨੂੰ ਉਹ ਕੁੜੀ ਵੀ ਡੰਗੋਰੀ ਲੈ ਕੇ ਵਾਪਸ ਆਈ ਤੇ ਉਹਨੇ ਵੇਖਿਆ ਤੇ ਉੱਥੇ ਤੇ ਮਾਈ ਹੈ ਹੀ ਕੋਈ ਨਹੀਂ ਸੀ, ਉੱਥੇ ਇੱਕ ਕੁੜੀ ਬੈਠੀ ਸੀ। ਔਰ ਉਹ ਨੌਜਵਾਨ ਉਹਦਾ ਬੜਾ ਮਮਨੂਨ ਹੋ ਕੇ ਉਹਦੇ ਵੱਲ ਬੜੇ ਪਿਆਰ ਵਾਲੀਆਂ ਨਜ਼ਰਾਂ ਨਾਲ ਵੇਖਣ ਡਿਆ ਹੋਇਆ ਸੀ। ਉਹ ਸ਼ਹਿਜ਼ਾਦੀ ਨੂੰ ਬੜਾ ਹੀ ਦੁੱਖ ਲੱਗਾ। ਉਹਨੇ ਆਖਿਆ ਕਿ ਸਾਰੀਆਂ ਸੂਈਆਂ ਤੇ ਮੈਂ ਕੱਢੀਆਂ ਸਨ ਤੇ ਵੇਖੋ ਇਹਨੇ ਅੱਖੀਆਂ ਦੀਆਂ ਸਿਰਫ ਸੂਈਆਂ ਕੱਢੀਆਂ ਨੇ, ਮੇਰੇ ਨਾਲ ਧੋਖਾ ਕਰਕੇ ਮੈਨੂੰ ਪਰਾਂ ਘੱਲ ਕੇ ਤੇ ਇਹ ਸਾਰਾ ਕ੍ਰੈਡਿਟ ਲੈ ਗਈ ਹੈ ਨੇਕੀ ਦਾ, ਜਿਹੜੀ ਕਿ ਉਹਦੇ ਉੱਤੇ ਅਸਲ 'ਚ ਮੈਂ ਕੀਤੀ। ਤੇ ਪਿਆਰਿਓ, ਉਹ ਮਾਸੀ ਨਜ਼ੀਰਾਂ ਮੈਨੂੰ ਇਹ ਆਖਿਆ ਕਿ ਹੁਣ ਤੇ ਕ੍ਰੈਡਿਟ ਲੈਣ ਦਾ ਵੇਲਾ ਸੀ। ਵੇਖੋ ਨਾ, ਉਹ ਸ਼ਹਿਜ਼ਾਦੀ ਡੰਗੋਰੀ ਲੈਣ ਪਰਾਂ ਨਾ ਜਾਂਦੀ ਤੇ ਨੌਜਵਾਨ ਦੇ ਉੱਤੇ ਅਹਿਸਾਨ ਤੇ ਉਹਨੇ ਕੀਤਾ ਸੀ ਨਾ, ਜਿਹਨੇ ਉਹਦੇ ਪੂਰੇ ਪਿੰਡੇ ਦੀਆਂ ਸੂਈਆਂ ਕੱਢੀਆਂ।
ਉਹ ਜਿਹੜੀ ਕ੍ਰੈਡਿਟ ਲੈ ਗਈ, ਉਹਨਾਂ ਤੇ ਸਿਰਫ ਅੱਖੀਆਂ ਦੀਆਂ ਕੱਢੀਆਂ ਸਨ। ਤੇ ਉਹ ਮਾਸੀ ਨਜ਼ੀਰਾਂ ਮੈਨੂੰ ਇਹ ਸਮਝਾਇਆ ਕਿ ਪੁੱਤਰਾ, ਸਿਰਫ ਹੁਣ ਬਾਕੀ ਕੰਮ ਕਿੰਨਾ ਕੁ ਰਹਿ ਗਿਆ ਸੀ, ਅਗਰ ਇੱਕ ਦਿਹਾੜੀ ਜਾਂ ਕੋਈ ਅੱਧੀ ਦਿਹਾੜੀ ਵੀ ਆਪਣੇ ਮੁਜ਼ਾਹਿਰੀਨ PTI ਦੇ ਵਰਕਰਸ ਤੇ ਕਾਰਕੁਨਾਨ ਜਿਹੜੇ ਸਨ, ਉਹਨਾਂ ਦੇ ਨਾਲ ਬੁਸ਼ਰਾ ਬੀਬੀ ਉੱਥੇ ਕੱਢ ਜਾਂਦੀ ਤੇ ਇਸ ਪੂਰੇ ਇਹਤਜਾਜ ਦਾ ਸਾਰਾ ਸਿਹਰਾ ਉਹਦੇ ਸਿਰ ਬੱਝ ਜਾਣਾ ਸੀ ਔਰ ਬਹੁਤ ਵੱਡਾ ਕ੍ਰੈਡਿਟ ਉਹਦੇ ਨਾਵੇਂ ਚੜ੍ਹ ਜਾਣਾ ਸੀ। ਲੇਕਿਨ ਦੇਖੋ ਕਿ ਜਿਸ ਵੇਲੇ ਕ੍ਰੈਡਿਟ ਲੈਣ ਦਾ ਟਾਈਮ ਆਇਆ, ਉਸ ਵੇਲੇ ਬੁਸ਼ਰਾ ਬੀਬੀ ਤੇ ਅਲੀ ਅਮੀਨ ਗੰਡਾਪੁਰ ਸਾਹਿਬ ਮੌਕੇ ਤੋਂ ਟੁਰ ਗਏ, ਨੱਠ ਵਗੇ ਤੇ ਕ੍ਰੈਡਿਟ ਜਿਹੜਾ ਉਹ ਵੀ ਨਾ ਲੈ ਸਕੇ ਔਰ ਉਹ ਸਾਰਾ ਮੁਜ਼ਾਹਿਰਾ 2-3 ਦਿਨ ਦੀ ਜਿਹੜੀ ਸਾਰੀ ਐਕਸਰਸਾਈਜ਼ ਸੀ, ਉਹ ਵੀ ਰਾਏਗਾਂ ਗਈ। ਪਿਆਰਿਓ, ਇਹ ਗੱਲ ਮੈਂ ਤੁਹਾਨੂੰ ਤਾਂ ਸੁਣਾਈ ਹੈ ਕਿ ਤੁਸੀਂ ਦੇਖੋ ਕਿ ਇੱਕ ਚਿੱਟੀ ਅਨਪੜ੍ਹ ਤੇ ਬੁੱਢੀ ਮਾਈ, ਸਾਡੇ ਦੇਸ਼ ਪੰਜਾਬ ਦੀ ਖਾਤੂਨ, ਸਾਡੀ ਮਾਸੀ ਨਜ਼ੀਰਾ, ਜਿਹੜੀ ਸਾਡੇ ਘਰਾਂ ਦੇ ਵਿੱਚ ਹੀ ਕੰਮ ਕਰਦੀ ਹੈ, ਸ਼ੁਰੂ ਤੋਂ 50-60 ਸਾਲ ਤੋਂ ਸਾਡੇ ਹੀ ਘਰ ਰਹਿੰਦੀ ਹੈ। ਦੇਖੋ ਉਹਨੇ ਕਿੱਡੀ ਦਨਾਈ ਦੀ ਬਾਤ ਕੀਤੀ ਤੇ ਸਾਡੇ ਦੇਸ਼ ਪੰਜਾਬ ਦੀਆਂ ਖਵਾਤੀਨ, ਸਾਡੀਆਂ ਵਡੇਰੀਆਂ, ਉਹਨਾਂ ਦੇ ਅਖਾਨ ਜਿਹੜੇ ਨੇ ਉਹ ਕਿੱਡੇ ਦਾਨਸ਼ ਭਰੇ ਨੇ। ਸਾਹਿਬੋ, ਆਓ ਤੁਹਾਡੇ ਬਾਕੀ ਅਖਾਨ ਲੈ ਕੇ ਤੇ ਚੱਲੀਏ ਬਾਬਾ ਜੀ ਇਹਸਾਨ ਬਾਜਵਾ ਹੋਰਾਂ ਦੇ ਪਿੰਡ ਗੱਖੜ ਵਾਲੀ ਤੇ ਬਾਕੀ ਗੱਲਾਂ ਬਾਤਾਂ ਉੱਥੇ ਹੀ ਚੱਲ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਓ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
ਅਸਲਾਮ ਅਲੈਕੁਮ ਜਨਾਬ ਅਲੀ।
ਜੀ ਵਾਲੇਕੁਮ ਸਲਾਮ ਜਨਾਬ ਡਾਕਟਰ ਸਾਹਿਬ, ਬੜਿਆਂ ਦਿਨਾਂ ਬਾਅਦ ਫੇਰਾ ਮਾਰਿਆ ਜੇ।
ਉਹ ਬਾਜਵਾ ਸਾਹਿਬ, ਜਨਾਬ ਗੁਜ਼ਾਰਿਸ਼ ਹੈ ਵੇ ਕਿ ਸਾਡੀ ਮਾਂ ਬੋਲੀ punjabi ਦਾ ਹੀ ਇੱਕ ਅਖਾਣ ਹੈ ਭਈ ਹਾਥੀਆਂ ਦੀਆਂ ਲੜਾਈਆਂ ਦੇ ਵਿੱਚ ਕੀੜੇ ਵੀ ਦਲੇ ਜਾਂਦੇ ਨੇ।
ਹਾਂਜੀ।
ਤੇ ਇਹ ਲੜਾਈਆਂ ਦੇ ਜਨਾਬ ਹੁਣ ਵੇਖੋ ਹੁਕਮਰਾਨਾਂ ਤੇ ਆਪੋਜੀਸ਼ਨਾਂ ਦੀਆਂ ਨੇ, ਰਸਤੇ ਬੰਦ ਸਨ, ਅਵਾਮ ਬੇਤਹਾਸ਼ਾ ਪਈ ਖੱਜਲ ਤੇ ਖੁਆਰ ਹੁੰਦੀ।
ਹਾਂ, ਬਿਲਕੁਲ। ਮਹੱਜ਼ਬ ਮੁਲਕਾਂ 'ਚ ਤੇ ਨਹੀਂ ਹੁੰਦਾ, ਲੇਕਿਨ ਅਸਾਂ 75 ਸਾਲਾਂ ਦੇ ਵਿੱਚ ਬੰਦਿਆਂ ਵਾਂਗਰ ਜੀਣਾ ਹਾਲੇ ਵੀ ਨਹੀਂ ਸਿੱਖਿਆ ਔਰ ਪਤਾ ਨਹੀਂ ਕਦੋਂ ਸਿੱਖਾਂਗੇ।
ਹਾਂ, ਨਹੀਂ ਆਹਾ, ਸਿੱਖਾਂਗੇ।
ਹਾਂਜੀ।
ਵੇਖੋ ਨਾ ਸਰ, ਰਸਤੇ ਬੰਦ ਜਦੋਂ ਹੋਏ ਨੇ ਬਾਜਵਾ
ਹਾਂਜੀ ਹਾਂਜੀ ਮੈਂ ਨਾ ਲੋਕਾਂ ਦੇ ਵਿਆਹ, ਲੋਕਾਂ ਦੀਆਂ ਜੰਜਾਂ ਰਾਹ ਚੋਂ ਮੁੜ ਗਈਆਂ, ਕੋਈ ਵਲੀਮਿਆਂ ਤੇ ਨਹੀਂ ਜਾ ਸਕਿਆ, ਜਨਾਜ਼ਿਆਂ ਤੇ ਨਹੀਂ ਕੋਈ ਅੱਪੜ ਸਕਿਆ।
ਸਰ, ਬਿਮਾਰ ਜਿਨ੍ਹਾਂ ਨੂੰ ਦਿਲ ਦਾ ਅਟੈਕ ਹੋਇਆ ਉਹ ਹਸਪਤਾਲ ਨਹੀਂ ਜਾ।
ਹਾਂਜੀ, ਹਸਪਤਾਲ ਨਹੀਂ ਜਾ ਸਕੇ, ਬੜਾ ਦੁੱਖ ਹੋਇਆ।
ਹਾਂ
ਲੇਕਿਨ ਅਸੀਂ ਕਦੋਂ ਠੀਕ ਹੋਣਾ ਹੈ, ਪਤਾ ਨਹੀਂ। ਮੈਨੂੰ ਤਾਂ ਨਹੀਂ ਲੱਗਦਾ ਅਸੀਂ ਠੀਕ ਹੋਣਾ। ਮੈਂ ਤੇ ਜ਼ਿੰਦਗੀ ਦੇ 75 ਸਾਲ ਇਸ ਤਰ੍ਹਾਂ ਹੀ ਮੁਖ਼ਤਲਿਫ਼ ਥਾਂ ਵੇਲਿਆਂ ਤੇ ਰੋਂਦਿਆਂ ਤੇ ਹੌਕੇ ਲੈਂਦਿਆਂ ਗੁਜ਼ਾਰ ਛੱਡੇ।
ਚਲੋ, ਅੱਲਾਹ ਪਾਕ ਅੱਗੇ ਦੁਆ ਕਰੋ, ਤੁਸੀਂ ਅੱਲਾਹ ਪਾਕ ਦੇ ਨੇਕ ਬੰਦੇ ਹੋ, ਤੁਹਾਡੀ ਸੁਣਦਾ ਮਾਲਕ ਅੱਗੇ। ਅੱਲਾਹ ਪਾਕ ਹੁਣ ਪਾਕਿਸਤਾਨ ਤੇ ਪਾਕਿਸਤਾਨੀਆਂ ਦੀਆਂ ਜਨਾਬ ਸਖਤੀਆਂ ਕੱਟੇ ਮੇਰਾ ਮਾਲਕ।
ਆਮੀਨ, ਆਮੀਨ, ਆਮੀਨ।
ਅੱਛਾ ਜਨਾਬ ਬਾਜਵਾ ਸਾਹਿਬ, ਅਖਾਣ ਬੜੇ ਜੇ ਇਕੱਠੇ ਹੋ ਗਏ ਨੇ। ਮਿੱਤਰ ਸਾਡੇ ਜਿਹੜੇ ਨੇ ਜਨਾਬ, ਉਹਨਾਂ ਟੈਲੀਫੋਨ ਕਰ ਕਰਕੇ ਵੀ ਗਿਲੇ ਕੀਤੇ ਨੇ ਵੀ ਤੁਹਾਡਾ ਪ੍ਰੋਗਰਾਮ ਕਿਉਂ ਨਹੀਂ ਪਿਆ ਚੜ੍ਹਾਉਂਦੇ।
ਹਾਂ ਜੀ।
ਫਿਰ ਦੱਸੀਦਾ ਸੀ ਕਿ ਜਨਾਬ ਬਾਜਵਾ ਸਾਹਿਬ ਦੇ ਪਿੰਡ ਜਾਣ ਦੇ ਵੀ ਰਾਹ 'ਚ ਤ੍ਰੈ ਥਾਵਾਂ ਤੋਂ ਰਸਤਾ ਬੰਦ ਹੈ, ਕੰਟੇਨਰ ਲੱਗੇ ਨੇ।
ਹਾਂਜੀ ਹਾਂਜੀ
ਅੱਜ ਬਾਰ ਅੱਲਾਹ ਪਾਕ ਨੇ ਮੇਲ ਕਰਾਇਆ ਜੀ।
ਹਾਂਜੀ।
ਬਾਜਵਾ ਸਾਹਿਬ, ਸਾਡੇ ਇੱਕ ਬੜੇ ਪਿਆਰੇ ਮਿੱਤਰ ਨੇ, ਸਾਡੇ ਪਰਮਾਨੈਂਟ ਵਿਊਅਰ ਨੇ ਇੰਡੀਆ ਤੋਂ, ਚੀਮਾ ਮਾਂਗਟਾਂ ਵਾਲਾ।
ਜੀ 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 ਜੀ।
ਬੜੇ ਮਾਰੂਫ ਆਦਮੀ ਨੇ।
ਹੂੰ ਹੂੰ ਹੂੰ।
ਉਹਨਾਂ ਸਰ ਸਾਨੂੰ ਸਰਦਾਰ ਹੋਰਾਂ ਨੇ ਇੱਕ ਤੇ ਇਹ ਸਵਾਲ ਪੁੱਛਿਆ ਵੀ ਗੋਲਾ ਕਿਹਨੂੰ ਆਖਦੇ ਨੇ।
ਹੂੰ ਹੂੰ
ਉਹ ਅੱਜ ਕੱਲ ਦੇ ਸਾਡੇ ਬੱਚਿਆਂ ਨੂੰ, ਸਾਡੀ ਅਜੋਕੀ ਪੀੜ੍ਹੀ ਨੂੰ ਨਹੀਂ ਪਤਾ।
ਜੀ ਜੀ ਜੀ।
ਤੇ ਇਹ ਗੋਲਾ ਕੀ ਹੁੰਦਾ ਸੀ?
ਇਹ ਜਨਾਬ ਪੁਰਾਣੇ ਜ਼ਮਾਨੇ 'ਚ ਨਾ ਜਿਹੜੇ ਆ ਕਾਗਜ਼ ਸ਼ਾਗਜ਼ ਪੁਰਾਣੇ ਹੁੰਦੇ ਸਨ ਨਾ, ਇਹ ਬੀਬੀਆਂ ਇਕੱਠੇ ਕਰ ਛੱਡਦੀਆਂ ਸਨ, ਜ਼ਾਇਆ ਨਹੀਂ ਸਨ ਕਰਦੀਆਂ। ਉਹਨਾਂ ਨੂੰ ਨਾ ਬਾਅਦ ਚ ਭਿਉਂ ਛੱਡਣਾ, ਕੋਈ ਅੱਠ ਪਹਿਰਾ ਜਿਹਾ ਭਿਉਂ ਕੇ ਨਾ, ਅੱਠ ਕੁ ਪਹਿਰ, ਉਹਦੇ ਤੋਂ ਬਾਅਦ ਉਹ ਨਾ ਜਿਵੇਂ ਗਾਰਾ ਜਿਹਾ ਨਹੀਂ ਹੁੰਦਾ, ਗਲ ਜਾਣਾ ਤੇ ਉਹਨੇ ਉਸ ਤਰ੍ਹਾਂ ਬਣ ਜਾਣਾ।
ਗਲ ਜਾਣਾ।
ਉਹਨੂੰ ਨਾ ਫਿਰ ਉਹਦਾ ਫਿਰ ਡੌਲ ਲੈਂਦੇ ਸਨ ਕੋਈ ਭਾਂਡਾ, ਜਿਵੇਂ ਮਤਲਬ ਇਹ ਕੋਈ ਟੋਕਰੀ ਵਰਗਾ ਜਾਂ ਇਸ ਤਰ੍ਹਾਂ ਦਾ ਵੱਡਾ ਸਾਰਾ, ਏਡੇ ਏਡੇ ਗੋਲੇ ਵੀ ਵੇਖੇ ਨੇ ਅਸਾਂ, ਛੋਟੇ ਪਿਆਲਿਆਂ ਜਿੱਡੇ ਵੀ ਵੇਖੇ।
ਜੀ, ਜੀ, ਜੀ।
ਉਹਦੇ ਨਾਲ ਤੁਸੀਂ ਪਾਣੀ ਤਾਂ ਨਹੀਂ ਸੋ ਪੀ ਸਕਦੇ, ਲੇਕਿਨ ਉਹਦੇ 'ਚ ਕੋਈ ਚੀਜ਼ਾਂ ਵਗੈਰਾ ਸੁੱਕੀਆਂ ਜਿਹੜੀਆਂ ਨੇ ਨਾ, ਜਿਹੜੀਆਂ ਉਹਨੂੰ ਗਿੱਲਿਆਂ ਨਾ ਕਰਨ, ਉਹ ਚੀਜ਼ਾਂ ਵਿੱਚ ਰੱਖ ਲੈਂਦੇ ਸਨ ਤੇ ਬੜਾ ਹੌਲਾ ਜਿਹਾ ਹੁੰਦਾ ਸੀ, ਜ਼ਾਹਿਰ ਕਾਗਜ਼ਾਂ ਦਾ ਹੁੰਦਾ ਸੀ ਉਹ। ਲੇਕਿਨ ਉਹ ਆਪਣੇ ਆਪ ਹਾਈਮਾ ਹੀ ਟੁੱਟਦਾ ਵੀ ਨਹੀਂ ਸੀ ਅਗਰ ਉਹਨੂੰ ਕੋਈ ਸੱਟ ਨਾ ਲਾਈ ਜਾਏ।
ਵਾਹ ਵਾਹ।
ਤੇ ਇਹ ਸਾਡੀਆਂ ਜਿਹੜੀਆਂ ਸੁਚੱਜੀਆਂ ਬੀਬੀਆਂ ਸਨ ਨਾ ਜੀ, ਉਹ ਚੀਜ਼ਾਂ ਦੀ ਵੇਖੋ ਨਾ ਜੀ ਸੁਚੱਜ ਵਰਤੋਂ ਕਰਨੀ, ਇਹ ਜਿਹੜੀ ਅੰਗਰੇਜ਼ੀ ਚ ਇਹਨੂੰ ਆਂਹਦੇ ਨੇ ਕਿ ਮਿਨੀਮਮ ਜਿਹੜੀ ਤੁਹਾਡੀ ਹੈ ਨਾ ਰਿਸੋਰਸਿਸ ਤੋਂ ਮੈਕਸਿਮਮ ਯੂਟਿਲਿਟੀ ਹਾਸਲ ਕਰਨੀ, ਇਕਨੋਮਿਕਸ ਦੀ ਜ਼ਬਾਨ ਚ ਉਹ ਇਹ ਹੈ ਜੀ।
ਵਾਹ, ਵਾਹ, ਵਾਹ ਵਾਹ ਵਾਹ।
ਜੀ ਜੀ ਜੀ।
ਪਿਆਰਿਓ, ਤੁਸੀਂ ਦੇਖਿਆ ਬਾਜਵਾ ਸਾਹਿਬ ਕਿੰਨੀ ਖੂਬਸੂਰਤ ਗੱਲ ਕੀਤੀ। ਇਹ ਜਿਹੜਾ ਅਮੂਰੇ ਖਾਨਾਦਾਰੀ ਜਾਂ ਹੋਮ ਇਕਨਾਮਿਕਸ ਇੱਕ ਜਦੀਦ ਤਾਲੀਮ ਦੀ ਸ਼ਕਲ ਵਿੱਚ ਅਸੀਂ ਅੱਜ ਕੱਲ੍ਹ ਪੜ੍ਹ ਰਹੇ ਹਾਂ, ਇਹ ਸਾਡੀਆਂ ਬਜ਼ੁਰਗ ਖਵਾਤੀਨ, ਮਾਵਾਂ, ਨਾਨੀਆਂ, ਦਾਦੀਆਂ ਨੂੰ ਵੀ ਇਹਨਾਂ ਸਾਰੀਆਂ ਗੱਲਾਂ ਦੀ ਜਾਚ ਸੀ। ਵੇਖੋ ਨਾ, ਘਰ ਦੇ ਵਿੱਚ ਵਰਤੋਂ ਦੇ ਵਿੱਚ ਨਾ ਆਉਣ ਵਾਲੀਆਂ ਚੀਜ਼ਾਂ, ਜਿਨ੍ਹਾਂ ਨੂੰ ਅਸੀਂ ਫਜ਼ੂਲ ਚੀਜ਼ਾਂ ਆਖਦੇ ਹਾਂ, ਜਿਵੇਂ ਬਾਜਵਾ ਸਾਹਿਬ ਦੱਸਿਆ ਵੀ ਕਾਗਜ਼ ਰੱਦੀ ਜਿਹੜੇ ਹੁਣ ਵਰਤੋਂ 'ਚ ਨਹੀਂ ਆਉਣੇ, ਰੱਦੀ ਅਸੀਂ ਕਰ ਛੱਡੇ ਨੇ, ਉਹਨਾਂ ਨੂੰ ਵੀ ਖਵਾਤੀਨ ਪੁਰਾਣੀਆਂ ਦਨਾ ਸਾਡੀਆਂ ਵਰਤ ਕੇ ਉਹਨਾਂ ਤੋਂ ਇੱਕ ਬਰਤਨ ਜਿਹਾ ਬਣਾ ਲੈਂਦੀਆਂ ਹੁੰਦੀਆਂ ਹਨ, ਜਿਹਨੂੰ ਗੋਲਾ ਆਖਦੇ ਸਨ। ਬਾਜਵਾ ਸਾਹਿਬ, ਚੀਮਾ ਸਾਹਿਬ ਜਿਹੜੇ ਨੇ ਸਾਡੇ ਮਾਂਗਟਾਂ ਵਾਲੀਏ ਸਰਦਾਰ ਹੋਰੀ, ਇਹਨਾਂ ਇਹ ਵੀ ਅਖਾਣ ਭਿਜਵਾਇਆ ਹਜ਼ੂਰ ਭਈ ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ ਤੇ ਦੁਨੀਆ ਨੂੰ ਦੋ ਪਾਸੇ ਦੰਦੇ ਹੁੰਦੇ ਨੇ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਇਹ ਚੀਮਾ ਸਾਹਿਬ ਜਿਹੜੇ ਨੇ ਪਿੱਛੋਂ ਆ 100 ਵਾਲੇ ਦਿਨ ਆ, ਜਿੱਥੋਂ ਮੋਟਰਵੇ ਨਹੀਂ ਸ਼ੁਰੂ ਹੁੰਦੀ ਸੰਭੜਿਆਲ ਦੇ ਕੋਲੋਂ, ਤੇ ਇੱਥੋਂ ਫਿਰ ਇਹ ਮਹਾਜਰ ਹੋ ਕੇ 1849 ਚ ਗਏ।
ਹਾਂ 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 ਹਾਂਜੀ ਹਾਂਜੀ ਹਾਂ
ਇਹਨਾਂ ਨੇ ਜ਼ਮੀਨਾਂ ਇਹਨਾਂ ਦੇ ਵੱਡਿਆਂ ਨੇ ਲਈਆਂ, ਜਿਹੜਾ 100 ਵਾਲਾ ਸਾਂਗਲੇ ਦੇ ਲੱਗ ਗਿਆ।
ਜੀ ਜੀ ਜੀ
ਉੱਥੋਂ ਫਿਰ ਇਹ 47 ਚ ਫਿਰ ਇੰਡੀਆ ਚ ਮਹਾਜਰ ਹੋ ਕੇ ਚਲੇ ਗਏ।
ਹਾਂ
ਤੇ ਇਹ ਬੜੇ ਵੱਡੇ ਟੂਰਿਸਟ ਨੇ ਔਰ ਪੂਰਾ ਉਹ ਹੋਰ ਕਿੱਥੇ ਕਿੱਥੇ ਦੁਨੀਆ 'ਚ ਟਰੈਕਿੰਗ ਜਿਹੜੀ ਉਹ ਕੀ ਕਰਦੇ ਨੇ, ਉਹ ਕਰਦੇ ਨੇ।
ਅੱਛਾ, ਹਾਂ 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 ਐਕਸਪਲੋਰ ਕਰਾਉਂਦਾ ਜੀ। ਹਾਂਜੀ
ਹਾਂਜੀ ਹਾਂਜੀ ਹਾਂਜੀ, ਤੇ ਬੜਾ ਮਤਲਬ ਤੁਸੀਂ ਖੋਜੀ ਆਦਮੀ ਆ।
ਹਾਂ,
ਤੇ ਇਹ ਜਿਹੜਾ ਅਖਾਣ ਹੈ ਨਾ ਜੀ, ਇਹਦੇ 'ਚ ਇਹ ਵੇਖੋ ਨਾ, ਦਾਤਰੀ ਜਿਹੜੀ ਹੈ ਤੁਸੀਂ ਉਹ ਪੱਠੇ ਵੱਢਣ ਵਾਲੀ, ਉਹਨੂੰ ਤੇ ਜ਼ਾਹਰ ਦੰਦੇ ਹੁੰਦੇ ਨੇ ਕੱਢੇ ਆ, ਇੱਕੋ ਪਾਸੇ ਹੀ ਹੁੰਦੇ ਨੇ ਤੇ ਪੱਠੇ ਵੱਢਣ ਲਈ ਵਰਤੀ ਜਾਂਦੀ ਹੈ।
ਇੱਕੋ ਪਾਸੇ ਹੀ ਹੁੰਦੇ ਨੇ।
ਤੇ ਜਦੋਂ ਉਹ ਦੰਦੇ ਪੁਰਾਣੇ ਹੋ ਜਾਣ ਤੇ ਲੁਹਾਰ ਕੋਲੋਂ ਉਹਨੂੰ ਦੁਬਾਰਾ ਦੰਦੇ ਕਢਾ ਲਈਦੇ ਨੇ।
ਹਾਂ ਹਾਂ ਹਾਂ
ਲੇਕਿਨ ਇਸ ਅਖਾਣ 'ਚ ਦੱਸਿਆ ਗਿਆ ਵੀ ਦਾਤਰੀ ਦੇ ਇੱਕ ਪਾਸਿਓਂ ਵੱਢਦੀ ਹੈ ਨਾ, ਹਾਂਜੀ, ਤੇ ਦੁਨੀਆ ਜਿਹੜੀ ਏ ਇਹਨੂੰ ਦੋਹੀਂ ਪਾਸੇ ਦੰਦੇ ਹੁੰਦੇ ਨੇ।
ਹਾਂ ਹਾਂ ਵਾਹ ਵਾਹ
ਇਹ ਸੱਜਿਓਂ ਵੀ ਵੱਢਦੀ ਏ ਤੇ ਖੱਬਿਓਂ ਵੀ ਵੱਢਦੀ ਏ। ਮਤਲਬ ਇਹ ਦੁਨੀਆ ਜਿਹੜੀ ਹੈ ਇਹ ਏਡੀ ਕੋਈ ਚਾਤਰ ਔਰ ਏਡੀ ਚਾਲਾਕ ਲੋਕ ਹੁੰਦੇ ਨੇ ਕਿ ਇਹ ਤੁਹਾਨੂੰ ਜ਼ਾਹਰੀ ਰੂਪ 'ਚ ਹਮਦਰਦ ਵੀ ਜਾਪਣਗੇ ਤੇ ਅੰਦਰੋਂ ਤੁਹਾਨੂੰ ਛੁਰੀ ਫੇਰੀ ਲਗੇ ਜਾਣਗੇ।
ਵਾਹ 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 ਜੀ ਜੀ ਆਹ ਵਾਹ।
ਇਸ ਤਰ੍ਹਾਂ ਦੇ ਲੋਕ ਵੀ ਹੈ ਨੇ। ਔਰ ਉੱਥੇ ਫਿਰ ਜਿੱਥੇ ਕੋਈ ਚਾਤਰ ਬੰਦਾ ਕਿਸੇ ਨਾਲ ਚਲਾਕੀ ਕਰਦਾ ਹੋਏ ਤੇ ਉੱਥੇ ਸਿਆਣੇ ਫਿਰ ਆਂਹਦੇ ਨੇ ਵੀ ਛੱਡ ਯਾਰ, ਦੁਨੀਆ ਨੂੰ ਇੱਕ ਪਾਸੇ, ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ, ਦੁਨੀਆ ਨੂੰ ਦੂਈ ਪਾਸੇ ਹੈ। ਤੁਸੀਂ ਕੋਈ ਚੰਗਾ ਕੰਮ ਵੀ ਕਰਦੇ ਹੋਵੋ ਨਾ, ਤੁਸੀਂ ਜਨਾਬ ਮਤਲਬ ਕੋਈ ਕਬਰਸਤਾਨ ਦੀ ਦੀਵਾਰ ਬਣਾ ਰਹੇ ਹੋਵੋ ਜਾਂ ਕੋਈ ਮਸਜਿਦ ਬਣਾ ਰਹੇ ਹੋਵੋ, ਇਹ ਆਖਣਗੇ ਜੀ ਇਹਦੇ 'ਚ ਵੀ ਇਹਨੂੰ ਕੋਈ ਫਾਇਦਾ ਜੀ।
ਹਾਂ ਹਾਂ ਆਹ ਫਾਇਦਾ,
ਹਾਂਜੀ, ਮਤਲਬ ਤੁਹਾਡੀ ਨੀਅਤ ਠੀਕ ਹੈ, ਲੇਕਿਨ ਉਹਨਾਂ ਨੇ ਤੁਹਾਨੂੰ ਨੌਲਣਾ ਹੈ। ਹਾਂਜੀ, ਉਹਨਾਂ ਦਾ ਮਿਸ਼ਨ ਹੀ ਇਹ ਹੈ ਕਿ ਤੁਹਾਨੂੰ ਨੌਲਣਾ ਹੈ, ਤੁਹਾਡੇ ਕੀੜੇ ਕੱਢਣੇ ਨੇ।
ਹਾਂ ਵਾਹ।
ਔਰ ਉਹ ਫਿਰ ਕਦੀ ਵੀ ਤੁਹਾਡੇ ਕੀਤੇ ਹੋਏ ਕੰਮ ਦੇ ਮਤਲਬ ਇਹ ਹੈ ਕਿ ਉਹਦੀ ਸਲਾਹਨਾ ਨਹੀਂ ਕਰਨਗੇ, ਉਹਦੇ ਕੀੜੇ ਹੀ ਕੱਢਣਗੇ, ਉਹਦੀ ਕਲਾਹਣਾ ਹੀ ਕਰਨਗੇ।
ਵਾਹ ਵਾਹ।
ਹਾਂਜੀ।
ਲਓ ਜੀ ਸਾਹਿਬੋ, ਵੇਖੋ ਕਿ ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ ਤੇ ਦੁਨੀਆ ਨੂੰ ਦੋ ਪਾਸੇ ਦੰਦੇ ਹੁੰਦੇ ਨੇ। ਬਾਜਵਾ ਸਾਹਿਬ ਨੇ ਬੜਾ ਹੀ ਸੋਹਣਾ ਨਿਖੇੜਾ ਕੀਤਾ। ਵੇਖੋ ਨਾ, ਦਾਤਰੀ ਇੱਕ ਅਜਿਹਾ ਔਜ਼ਾਰ ਹੈ ਜਿਹਦੇ ਨਾਲ ਅਸੀਂ ਵਾਢੀਆਂ ਕਰਨੇ ਆ, ਫਸਲ ਕੱਟਨੇ ਆ, ਆਪਣਾ ਚਾਰਾ ਸ਼ਾਰਾ ਜਾਨਵਰਾਂ ਨੂੰ ਪਾਉਣ ਵਾਲੇ ਪੱਠੇ ਦੱਤੇ। ਉਹ ਵਾਕਈ ਉਹਨੂੰ ਤੇ ਇੱਕ ਪਾਸੇ ਦੰਦੇ ਹੁੰਦੇ ਨੇ ਤੇ ਦੁਨੀਆ ਨੂੰ ਦੋ ਪਾਸੇ ਦੰਦੇ ਹੋਣ ਦਾ ਮੁਰਾਦ ਇਹ ਵੇ ਕਿ ਦਾਤਰੀ ਇੱਕ ਪਾਸਿਓਂ ਕਟਾਈ ਕਰਦੀ ਹੈ ਜਾਂ ਦਾਤਰੀ ਦੇ ਨਾਲ ਵਾਰ ਕੀਤਾ ਜਾਏ ਕਿਸੇ ਤੇ, ਤੇ ਇੱਕ ਪਾਸਿਓਂ ਜ਼ਖਮ ਲੱਗਦਾ।
ਤੇ ਦੁਨੀਆ ਦਵੱਲੀ ਤੁਹਾਨੂੰ ਜ਼ਖਮ ਲਾਉਂਦੀ ਏ। ਯਾਨੀ ਆਖਣਾ ਇਹ ਚਾਹੁੰਦੇ ਨੇ ਅਖਾਣ ਬਣਾਉਣ ਵਾਲੇ ਸਾਡੇ ਸੂਝਵਾਨ ਭਈ ਦੁਨੀਆ ਨੂੰ ਰਾਜ਼ੀ ਕਰਨਾ ਇੰਤਹਾਈ ਮੁਸ਼ਕਲ ਹੈ। ਤੁਸੀਂ ਆਪਣਾ ਕੰਮ ਨੇਕ ਨੀਤੀ ਤੇ ਖਲੂਸ ਦੇ ਨਾਲ ਕਰਦੇ ਹੀ ਜਾਓ। ਇਹ ਤੁਹਾਡੇ ਚੰਗੇ ਕੰਮਾਂ 'ਚ ਵੀ ਭਈ ਕੀੜੇ ਕੱਢੇਗੀ ਦੁਨੀਆ, ਤੇ ਮੰਦੇ ਕੰਮਾਂ ਦੀ ਤੇ ਚਲੋ ਮੰਦਿਆ ਨਿੰਦਿਆ ਹੋਣੀ ਚਾਹੀਦੀ ਹੈ, ਲੇਕਿਨ ਦੁਨੀਆ ਨੂੰ ਰਾਜ਼ੀ ਕਰਨਾ ਬਹੁਤ ਔਖਾ ਹੈ ਔਰ ਇਹਦੇ ਵਾਰ ਤੋਂ ਬਚਣਾ ਜਿਹੜਾ ਉਹ ਵੀ ਬਹੁਤ ਔਖਾ ਹੈ। ਇਸ ਲਈ ਆਖਿਆ ਜਾਂਦਾ ਹੈ ਭਈ ਦੁਨੀਆ ਨੂੰ ਦੋ ਪਾਸੇ ਦੰਦੇ ਹੁੰਦੇ ਨੇ। ਬਾਜਵਾ ਸਾਹਿਬ ਅੰਮ੍ਰਿਤਸਰ ਤੋਂ ਸਾਡੇ ਭਾਈ ਨੇ ਸਰਦਾਰ ਦਰਵਿੰਦਰ ਸਿੰਘ, ਉਹਨਾਂ ਜਨਾਬ ਅਖਾਣ ਭਿਜਵਾਇਆ ਭਈ ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਨਰੋਏ।
ਹਾਂਜੀ, ਜੀ ਜੀ ਜੀ, ਹਾਂ ਹਾਂ ਹਾਂ, ਹਾਂਜੀ ਹਾਂਜੀ। ਅੰਮ੍ਰਿਤਸਰ ਜੀ ਬੜਾ, ਇਹਨੂੰ ਅਸੀਂ ਸਾਡੇ ਵੱਡੇ ਤੇ ਅੰਮ੍ਰਿਤਸਰ ਹੀ ਆਂਹਦੇ ਸਨ, ਤੇ ਅੰਮ੍ਰਿਤਸਰ ਤੇ ਜਿਹਨੂੰ ਆਂਹਦੇ ਰੱਬ ਦਾ ਘਰ।
ਜੀ ਜੀ, ਹਾਂ
ਹਾਂਜੀ, ਉਹ ਗੁਰੂਆਂ ਦੀ ਨਿਸਬਤ ਨਾਲ, ਤੇ ਉੱਥੇ ਦਵਿੰਦਰ ਸਿੰਘ ਜੀ ਸਾਡੇ ਦੋਸਤ ਨੇ। ਇਹਦੇ ਚ ਉਹਨਾਂ ਦੱਸਿਆ ਵੀ ਮਤਲਬ ਇਹ ਹੈ ਕਿ ਹਰ ਸ਼ੈ ਹਰ ਵੇਲੇ ਕਿਸੇ ਲਈ ਲਾਭਵੰਦੀ ਨਹੀਂ ਹੁੰਦੀ।
ਜੀ, ਵਾਹ ਵਾਹ,
ਹਾਂਜੀ, ਯਾਨੀ ਜਿਹੜੀ ਬੰਦਾ ਮਤਲਬ ਐਸੀ ਸ਼ੈ ਹੈ ਕਿ ਉਹ ਇੱਕ ਵੇਲੇ ਤੁਹਾਨੂੰ ਫਾਇਦਾ ਦੇ ਸਕਦੀ ਏ, ਦਿਲ ਕਰੇ ਦੂਜੀ ਵਾਰੀ ਤੁਹਾਨੂੰ ਫਾਇਦਾ ਨਾ ਦੇ।
ਹਾਂ ਹਾਂ
ਇਸ ਵਾਸਤੇ ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਨਰੋਏ।
ਹਾਂ,
ਮਾਂਹ ਤੇ ਆਂਹਦੇ ਨੇ ਮਾਸ਼, ਦਾਲ ਮਾਸ਼ ਜਿਹੜੀ, ਤੇ ਉਹਦੇ ਨਾਲ ਕਿਸੇ ਨੂੰ ਉਹ ਬਾਦੀ ਕਰਦੇ ਨੇ।
ਬਿਲਕੁਲ ਇਸ ਤਰ੍ਹਾਂ ਹੀ, ਹਾਂਜੀ ਜੀ,
ਬਾਦੀ ਤੁਹਾਨੂੰ ਪਤਾ ਹੈ ਉਹਦੇ ਨਾਲ ਮੂੰਹ ਚੋਂ ਪਾਣੀ ਆਉਂਦਾ, ਨੁਕਸਾਨ ਦਿੰਦੇ ਨੇ।
ਹਾਂ, ਹਵਾ ਪੈਦਾ ਹੁੰਦੀ ਪੇਟ 'ਚ।
ਹਵਾ ਉਹਦੇ 'ਚ ਪੇਟ 'ਚ ਗੈਸ ਪੈਦਾ ਹੁੰਦੀ ਹੈ, ਹਵਾ ਪੈਦਾ ਹੁੰਦੀ ਹੈ, ਤੇ ਕਿਸੇ ਨੂੰ ਨਰੋਏ ਕਿ ਕਿਸੇ ਲਈ ਮਿਹਦਾ ਕਿਸੇ ਦਾ ਠੀਕ ਕਰਦੇ ਨੇ।
ਹਾਂ ਹਾਂ ਹਾਂ
ਇਸ ਅਖਾਣ 'ਚ ਦੱਸਿਆ ਗਿਆ ਕਿ ਗੱਲ ਤੇ ਰਾਸ ਆ ਜਾਂਦੀ ਹੈ ਕਿ ਜਿਹੜੀ ਸ਼ੈ ਤੁਹਾਡੇ ਮਿਜ਼ਾਜ ਨੂੰ ਰਾਸ ਆ ਗਈ, ਹਾਂਜੀ, ਤੁਸੀਂ ਖਾਧੀ ਪੀਤੀ ਜਾਂ ਤੁਹਾਡੇ ਨਾਲ ਤੁਸਾਂ ਮਿਲ ਵਰਤਨ ਕੀਤਾ ਤੇ ਉਹਦੇ ਨਾਲ ਰਾਸ ਆ ਗਿਆ।
ਹਾਂ ਹਾਂ ਹਾਂਜੀ ਹਾਂਜੀ,
ਮਸਲਨ ਤੁਸੀਂ ਕਿਸੇ ਬੰਦੇ ਨਾਲ ਮਿਲਦੇ ਹੋ, ਉਹ ਕੋਈ ਆਂਹਦਾ ਯਾਰ ਉਹ ਤੇ ਬੜਾ ਹੀ ਭੈੜਾ ਬਦ ਕਲਾਮਾ ਬੰਦਾ ਹੈ, ਤੁਸੀਂ ਆਂਹਦੇ ਹੋ ਯਾਰ ਮੇਰੇ ਨਾਲ ਤੇ ਉਹਦਾ ਬੜਾ ਯਾਰ ਤਲਕ ਹੈ ਤੇ ਮੇਰੀ ਤੇ ਬੜੀ ਇੱਜ਼ਤ ਕਰਦਾ ਹੈ।
ਹਾਂ ਹਾਂ ਹਾਂ,
ਉੱਥੇ ਫਿਰ ਲੋਕ ਇਹ ਬੋਲਦੇ ਨੇ ਵੀ ਯਾਰ ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਨਰੋਏ।
ਨਰੋਏ,
ਹਾਂਜੀ, ਭਈ ਕਿਸੇ ਬੰਦੇ ਨੂੰ ਵੇਖੋ ਨਾ, ਕਿਸੇ ਦੀਆਂ ਖਰਵੀਆਂ ਗੱਲਾਂ ਵੀ ਚੰਗੀਆਂ ਲੱਗ ਜਾਂਦੀਆਂ ਨੇ, ਕਿਸੇ ਨੂੰ ਮਿੱਠੀਆਂ ਗੱਲਾਂ ਵੀ ਚੰਗੀਆਂ ਨਹੀਂ ਲੱਗਦੀਆਂ, ਤੇ ਉੱਥੇ ਇਹ ਅਖਾਣ ਬੋਲਿਆ ਜਾਂਦਾ ਜੀ।
ਹਾਂ ਹਾਂ, ਵਾਹ।
ਹਾਂਜੀ
ਲਓ ਜੀ ਪਿਆਰਿਓ, ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਨਰੋਏ। ਬਾਜਵਾ ਸਾਹਿਬ ਨੇ ਦੱਸਿਆ ਵੀ ਮੁਖ਼ਤਲਿਫ ਮਿਜ਼ਾਜੀ ਕੈਫੀਆਤ ਹੁੰਦੀਆਂ ਨੇ ਬੰਦਿਆਂ ਦੀਆਂ। ਵੇਖੋ ਨਾ, ਕਿਸੇ ਦਾ ਸਫਰਾਵੀ ਮਿਜ਼ਾਜ ਹੁੰਦਾ ਹੈ, ਕਿਸੇ ਦਾ ਦਮਵੀ ਮਿਜ਼ਾਜ ਹੁੰਦਾ ਹੈ, ਕਿਸੇ ਦਾ ਬਾਦੀ ਮਿਜ਼ਾਜ ਹੁੰਦਾ ਹੈ, ਮਤਲਬ ਮੁਖ਼ਤਲਿਫ ਮਿਜ਼ਾਜ ਨੇ। ਔਰ ਉਹ ਜਿਸ ਵੇਲੇ ਅਸੀਂ ਗਿਜ਼ਾਵਾਂ ਲੈਂਦੇ ਹਾਂ, ਉਹ ਗਿਜ਼ਾਵਾਂ ਖਾਂਦੇ ਹਾਂ ਤੇ ਉਹ ਸਾਡੇ ਮਿਜ਼ਾਜ ਨਾਲ ਬਸਾ ਔਕਾਤ ਨਹੀਂ ਵੀ ਰਲਦੀਆਂ।
ਮਤਲਬ ਉੱਥੇ ਮੁਤਜ਼ਾਦ ਅਸੀਂ ਕੋਈ ਚੀਜ਼ ਐਸੀ ਖਾ ਬਹਿੰਦੇ ਹਾਂ ਕਿ ਉਹ ਮੇਰੇ ਮਿਜ਼ਾਜ ਨੂੰ ਮਾਫਕ ਨਹੀਂ ਆਉਂਦੀ, ਤੇ ਉਹ ਫਿਰ ਇਸ ਵਾਸਤੇ ਆਖਦੇ ਨੇ ਵੀ ਹੈ ਤੇ ਦਾਲ ਮਾਸ਼ ਇੱਕ ਖਾਣ ਵਾਲੀ ਚੀਜ਼ ਹੈ, ਮਾਂਹ ਦੀ ਦਾਲ ਬੜੇ ਸ਼ੌਕ ਨਾਲ ਲੋਕ ਖਾਂਦੇ ਨੇ ਜੀ, ਲੇਕਿਨ ਚੂੰਕਿ ਬਾਦੀ ਮਿਜ਼ਾਜ ਨੂੰ ਇਹ ਮੁਆਫਕ ਨਹੀਂ ਹੁੰਦਾ, ਉਹ ਅੱਗੇ ਹੀ ਉਹਦਾ ਮਿਜ਼ਾਜ ਬਾਦੀ ਹੈ, ਉਤੋਂ ਇਹ ਚੀਜ਼ ਖਾਏਗਾ ਤੇ ਉਹ ਤੇ ਗੈਸ ਬਣਾਏਗੀ ਉਹਦੇ ਪੇਟ ਦੇ ਵਿੱਚ। ਚੁਨਾਚਾ ਬਾਜਵਾ ਸਾਹਿਬ ਫਰਮਾਇਆ ਕਿ ਹਰ ਚੀਜ਼ ਹਰ ਮੌਕੇ ਤੇ ਹਰ ਇੱਕ ਨੂੰ ਰਾਸ ਨਹੀਂ ਵੀ ਹੁੰਦੀ। ਬਾਜਵਾ ਸਾਹਿਬ, ਸਫਦਰ ਹੁਸੈਨ ਪੱਪੂ ਬਾਦਸ਼ਾਹ, ਬੜਾ ਪਿਆਰਾ ਨਾਂ ਹੈ ਜੀ, ਸਿਫਤਾਂ ਨੇ ਤੇ ਸਾਡੇ ਬੜੇ ਪਿਆਰੇ
ਵਾਹ, ਬੜਾ ਮਾਸ਼ਾਅੱਲਾ ਨਾਂ, ਸਾਰੀਆਂ ਵਿੱਚੇ ਸਿਫਤਾਂ ਨੇ ਜੀ ਇਕੱਠੀਆਂ, ਯਾਨੀ ਪੱਪੂ ਦਾ ਪੱਪੂ ਹੈ, ਬਾਦਸ਼ਾਹ ਦਾ ਬਾਦਸ਼ਾਹ।
ਬਾਦਸ਼ਾਹ ਤੇ ਸ਼ਾਇਰ ਵੀ ਨੇ, ਲਿਖਦੇ ਲੁਖਦੇ ਵੀ ਨੇ ਔਰ ਸਾਡੇ ਜਨਾਬ ਬੜੇ ਮੁਸਤਕਿਲ ਨਾਜ਼ਰ ਵੀ ਨੇ।
ਹਾਂਜੀ। ਅੱਛਾ ਅੱਛਾ, ਵਾਹ, ਅੱਛਾ ਅੱਛਾ ਅੱਛਾ।
ਉਹਨਾਂ ਜਨਾਬ ਬੜਾ ਸੋਹਣਾ ਇੱਕ ਅਖਾਣ ਭਿਜਵਾਇਆ ਭਈ ਹੱਥ ਪੁਰਾਣੇ ਖੋਸੜੇ ਬਸੰਤੇ ਹੋਰੀ ਆਏ।
ਹਾਂਜੀ ਹਾਂਜੀ। ਬੇਸੰਤਾ ਉਹਨੂੰ ਆਂਹਦੇ ਨੇ ਜਿਹਦੇ ਵਿੱਚ ਕੋਈ ਸਨਤ ਨਾ ਹੋਵੇ।
ਹਾਂ
ਸਨਤ ਆਂਹਦੇ ਨੇ ਅਸੂਲ ਨੂੰ।
ਹਾਂ
ਹਾਂਜੀ, ਕਿਸੇ ਮਤਲਬ ਠੁੱਕ ਸਿਰ ਨੂੰ, ਯਾਨੀ ਬੰਦੇ ਦੇ ਜਿਹੜੇ ਕੋ ਅਸੂਲ ਕਾਇਦੇ ਹੁੰਦੇ ਨੇ, ਪ੍ਰਿੰਸੀਪਲਸ, ਉਹਨੂੰ ਆਂਹਦੇ ਨੇ ਸਨਤ।
ਜੀ, ਹਾਂ ਹਾਂ
ਫਲਾਣੇ ਨੂੰ ਤੇ ਸਨਤ ਹੀ ਕੋਈ ਨਹੀਂ, ਯਾਨੀ ਉਹ ਬੇਸੰਤਾ ਹੈ, ਯਾਨੀ ਕਿਸੇ ਉਹ ਅਸੂਲ ਦਾ ਮੰਨਣ ਵਾਲਾ ਨਹੀਂ।
ਹਾਂ ਹਾਂ
ਤੇ ਇਸ ਅਖਾਣ 'ਚ ਦੱਸਿਆ ਗਿਆ ਵੀ ਜਿਹੜੇ ਬੇਸੰਤ ਲੋਕ ਨੇ ਨਾ, ਜਿਨ੍ਹਾਂ ਦਾ ਕੋਈ ਅਸੂਲ ਟੀਚਾ ਨਹੀਂ, ਉਹ ਜ਼ਿੰਦਗੀ ਦੇ ਕਿਸੇ ਮੈਦਾਨ 'ਚ ਕਾਮਯਾਬੀ ਨਹੀਂ ਪਾ ਸਕਦੇ।
ਹਾਂ
ਉਹ ਜਦੋਂ ਵੇਖੋਗੇ ਤੇ ਉਹ ਹੱਥ ਜਿਹੜੇ ਪੁਰਾਣੇ ਖੋਸੜਿਆਂ ਨੇ ਪੁਰਾਣੀ ਜੁੱਤੀ ਨੂੰ, ਟੁੱਟੀ ਹੋਈ ਜੁੱਤੀ ਜਿਹੜੀ ਹੈ, ਹਾਂਜੀ, ਤੇ ਉਹਨੇ ਉਹ ਹੱਥ ਕੀਤੀ ਹੈ ਤੇ ਭੱਜਾ ਫਿਰਦਾ, ਜ਼ਾਹਰੀ ਤੌਰ ਤੇ ਤੁਹਾਨੂੰ ਜਾਪਦਾ ਵਾ ਬੜੇ ਕੰਮ ਕਰਦਾ ਪਿਆ, ਹਾਂਜੀ, ਖੋਰੇ ਕੀ ਕੀ ਇੱਧਰੋਂ ਉੱਧਰੋਂ ਟੀਪਾਂ ਢਾਲਦਾ ਫਿਰਦਾ, ਲੇਕਿਨ ਕਰਦਾ ਕੱਖ ਵੀ ਨਹੀਂ।
ਹਾਂ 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 ਹਾਂ
ਹਾਂਜੀ, ਤੇ ਉਹ ਜਦੋਂ ਵੀ ਉਹਨੇ ਆਉਣਾ ਨਾ, ਉਹਨੇ ਖਾਲੀ ਹੱਥ ਹੀ ਆਉਣਾ, ਉਹਨੇ ਕੱਖ ਕੰਡਾ ਲੈ ਕੇ ਨਹੀਂ ਘਰ ਆਉਣਾ।
ਹਾਂ ਹਾਂ
ਤੇ ਉੱਥੇ ਫਿਰ ਘਰ ਵਾਲੇ ਮਜ਼ਾਕ ਨਾਲ ਉਹਨੂੰ ਆਂਹਦੇ ਨੇ ਵੀ ਹੱਥ ਪੁਰਾਣੇ ਖੋਸੜੇ ਤੇ ਬੇਸੰਤੇ ਰੀ ਆਏ, ਜਿਨ੍ਹਾਂ ਨੂੰ ਕੋਈ ਸੰਤ ਨਹੀਂ, ਜਿਨ੍ਹਾਂ ਨੂੰ ਕੋਈ ਸ਼ਰਮ ਲੱਜ ਨਹੀਂ ਵੀ ਮੈਂ ਕੋਈ ਕਮਾਈ ਕਰਕੇ ਲਿਆਵਾਂਗਾ, ਕੋਈ ਮਤਲਬ ਇਹ ਕੋਈ ਘਰ ਚਾਰ ਦਵਾਨੀਆਂ ਲਿਆਵਾਂਗਾ, ਚਾਰ ਪੈਸੇ ਮੇਰੀ ਵੀ ਕੋਈ ਇੱਜ਼ਤ ਵਧੇਗੀ।
ਖੋਸੜੇ, ਹਾਂ ਹਾਂ ਆ ਮੇਰੀ ਵੀ ਕੋਈ ਇੱਜ਼ਤ ਆਦਰ ਵਧੇ। ਹਾਂ,
ਤੇ ਉਹ ਫਿਰ ਉਹਨਾਂ ਨੂੰ ਜੁਗਤ ਕਰਦੇ ਆਂਹਦੇ ਨੇ ਵੀ ਹੱਥ ਪੁਰਾਣੇ ਖੋਸੜੇ ਬਸੰਤੇ ਰੀ ਆਏ।
ਬਸੰਤੇ ਹੋਰੀ ਆਏ।
ਹਾਂ ਜਾ।
ਲੋ ਜੀ, ਹੱਥ ਪੁਰਾਣੇ ਖੋਸੜੇ ਬਸੰਤੇ ਹੋਰੀ ਆਏ, ਯਾਨੀ ਇੱਕ ਤੇ ਉਹ ਆਪ ਬੰਦਾ ਬੇਸਨਤ ਜਿਵੇਂ ਦੱਸਿਆ ਬਾਜਵਾ ਸਾਹਿਬ, ਦੂਸਰਾ ਹੁਣ ਬੇਹੁਨਰ, ਬੇਸਿਫਤ, ਬੇਅਸੂਲ ਆਦਮੀ ਹੋਣ ਪਾਰੋਂ ਉਹਦੀ ਹਾਲਤ ਵੀ ਨਹੀਂ ਬਦਲਦੀ। ਜਦੋਂ ਵੀ ਉਹ ਘਰ ਪਿਛਾਂ ਪਰਤ ਕੇ ਆਉਂਦਾ ਹੈ, ਕੋਈ ਚੱਜ ਚਾਲੇ ਨਾਲ ਨਹੀਂ ਆਉਂਦਾ, ਉਹੀ ਪੁਰਾਣੀ ਜੁੱਤੀ, ਉਹੀ ਪਾਟੇ ਕੱਪੜੇ ਖਰਾਬ। ਅਗਰ ਉਹਦੇ 'ਚ ਕੋਈ ਸਿਫਤ ਸਨਾ, ਕੋਈ ਹੁਨਰ ਹੁੰਦਾ ਪਿਆਰਿਓ, ਉਹ ਆਪਣੀ ਹਾਲਤ ਵੀ ਜ਼ਾਹਰੀ ਬਦਲ ਲੈਂਦਾ ਔਰ ਉਹਦੀ ਕੋਈ ਘਰਦਿਆਂ ਦੇ ਵਿੱਚ, ਟੱਬਰ ਵਿੱਚ ਵੀ ਕੋਈ ਉਹਦੀ ਇੱਜ਼ਤ ਆਬਰੂ ਹੁੰਦੀ। ਲੇਕਿਨ ਚੂੰਕਿ ਉਹ ਇਹਨਾਂ ਸਿਫਾਤ ਤੋਂ ਆਰੀ ਏ, ਇਸ ਵਾਸਤੇ ਉਸੇ ਤਰ੍ਹਾਂ ਹੀ ਉਹਦਾ ਉਹੀ ਰੂਟੀਨ ਹੈ ਜੋ ਪੁਰਾਣੀ ਉਹਦੀ ਹੈ ਵੇ, ਤੇ ਉਸੇ ਤਰ੍ਹਾਂ ਹੀ ਉਹ ਘਰ ਫਿਰ ਵਾਪਸ ਸ਼ਾਮ ਨੂੰ ਲੌਟ ਕੇ ਬੁੱਧੂ ਘਰ ਕੋ ਆਏ ਵਾਲਾ ਹਿਸਾਬ ਹੋ ਜਾਂਦਾ। ਬਾਜਵਾ ਸਾਹਿਬ, ਸ਼ਮਸ਼ਾਦ ਅਵਾਨ ਇੱਕ ਸਾਡੇ ਬੇਲੀ ਨੇ, ਬੜੀ ਨੀਝ ਲਾ ਕੇ ਉਹ ਸਾਡੇ ਵਲੌਗਸ ਵੇਖਦੇ ਨੇ, ਪੱਕੇ ਸਾਡੇ ਨਾਲ ਜੁੜੇ ਨੇ।
ਹੂੰ ਹੂੰ ਵਾਹ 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 ਵਾਹ।
ਉਹਨਾਂ ਜਨਾਬ ਇੱਕ ਅਖਾਣ ਭਿਜਵਾਇਆ ਭਈ ਘੜੀ ਦਾ ਖੁੰਝਿਆ 100 ਕੋਹ ਤੇ ਜਾ ਪੈਂਦਾ ਹੈ।
ਹੂੰ ਹੂੰ ਹਾਂਜੀ, ਇਹਦੇ ਚ ਮੱਤ ਦਿੱਤੀ ਗਈ ਹੈ, ਘੜੀ ਦਾ ਘੁਸਿਆ ਵੀ।
ਅੱਛਾ,
ਇਹ ਉਚਾਰਨ ਇਹਦਾ ਹੈ।
ਹਾਂਜੀ ਹਾਂਜੀ,
ਘੁੱਸਣਾ ਦਾ ਮਤਲਬ ਇਹ ਰਾਹ ਭੁੱਲ ਜਾਣਾ, ਮਤਲਬ ਰਾਹ ਰਾਹ ਟੁਰਿਆ ਜਾਂਦਾ ਹੈ।
ਹਾਂ ਹਾਂ ਹਾਂ
ਅੱਗੋਂ ਹੁਣ ਦੋ ਰਾਹ ਹੋ ਗਏ ਨੇ, ਦੋ ਡੰਡੀਆਂ ਨਿਕਲ ਆਈਆਂ ਨੇ, ਹੁਣ ਪਤਾ ਨਹੀਂ ਕਿਹੜੇ ਪਾਸੇ ਨੂੰ ਜਾਣਾ ਹੈ।
ਹਾਂ ਹਾਂ
ਤੇ ਜੇ ਉਹਨੂੰ ਉੱਥੇ ਰਾਹ ਦੱਸਣ ਵਾਲਾ ਕੋਈ ਨਹੀਂ, ਤੇ ਉਹ ਅਗਰ ਉਧਰੋਂ ਉਹਨਾਂ ਨੂੰ ਕੇ ਦੂਜੇ ਪਾਸੇ ਟੁਰ ਪਵੇ, ਅੱਗੋਂ ਕੋਈ ਬੰਦਾ ਨਾ ਟੱਕਰੇ, ਉਹ ਦਿਲ ਕਰੇ।
ਹਾਂ
ਮਤਲਬ ਇਸ ਅਖਾਣ ਦੀ ਇੱਕ ਸ਼ਕਲ ਇਹ ਵੀ ਹੈ ਕਿ ਘੜੀ ਦਾ ਘੁਸਿਆ 100 ਕੋਹ ਵਲਾ ਪਾਉਂਦਾ ਹੈ।
ਹਾਂ
ਹਾਂਜੀ, ਤੇ ਉਹਦਾ ਨਾ ਮਤਲਬ ਇਹ ਲੰਮਾ ਹੀ ਸਫ਼ਰ ਉਹਨੂੰ ਕਰਨਾ ਪੈ ਜਾਏਗਾ। ਤੇ ਇਸ ਅਖਾਣ 'ਚ ਮੱਤ ਦਿੱਤੀ ਗਈ ਹੈ ਕਿ ਕੋਈ ਵੀ ਕੰਮ ਕਰੋ ਤੇ ਬੜੀ ਸਿਆਣਪ ਨਾਲ ਤੇ ਸੁਚੱਜ ਨਾਲ ਕਰੋ।
ਹਾਂ
ਜਦੋਂ ਕਿਤੇ ਪੈਂਡੇ ਵੀ ਪਵੋ ਤੇ ਉਦੋਂ ਮਤਲਬ ਹੈ ਕਿ ਉਹਦੀ ਪਹਿਲਾਂ ਜਾਣਕਾਰੀ ਲੈ ਲਓ ਵੀ ਫਲਾਣੇ ਪਿੰਡੋਂ ਜਾ ਕੇ ਕਿੱਧਰ ਨੂੰ ਮੁੜਨਾ ਹੈ, ਫਲਾਣੇ ਪਿੰਡੋਂ ਜਿਹੜਾ ਰਾਹ ਨਿਕਲਦਾ ਉੱਥੋਂ ਕਿੱਧਰ ਨੂੰ ਜਾਣਾ ਹੈ।
ਹਾਂ
ਹੁਣ ਤੇ ਖੈਰ ਜ਼ਮਾਨਾ ਬਦਲ ਗਿਆ, ਕਾਰਾਂ ਹੁਣ ਤੇ ਤੁਹਾਨੂੰ ਉਹ ਜਿਹੜੀ ਬੀਬੀ ਹੈ ਗੂਗਲ ਵਾਲੀ, ਉਹ ਹੀ ਰਾਹ ਪਾ ਕੇ ਤੁਹਾਡੇ ਘਰ ਲੈ ਜਾਂਦੀ ਹੈ ਜਾਂ ਜਿੱਧਰ ਵੀ ਜਾਣਾ।
ਹਾਂ ਹਾਂ
ਲੇਕਿਨ ਇਹ ਉਸ ਵੇਲੇ ਦੀਆਂ ਗੱਲਾਂ ਨੇ।
ਹਾਂ ਜੀ,
ਔਰ ਇਹਦੇ 'ਚ ਅਖਾਣ 'ਚ ਮੱਤ ਦਿੱਤੀ ਗਈ ਹੈ ਵੀ ਬੰਦੇ ਨੂੰ ਜਿਹੜੀ ਘੜੀ ਦੀ ਖੁੰਝਣਾ ਹੈ ਨਾ, ਉਹ ਬਹੁਤ ਨੁਕਸਾਨ ਕਰ ਦਿੰਦੀ ਹੈ ਤੇ ਬੜੀ ਪਿੱਛੇ ਪਾ ਦਿੰਦੀ ਹੈ।
ਹਾਂ
ਕੋਈ ਵੀ ਕੰਮ ਜਿਹੜਾ ਨਾ ਮਤਲਬ ਇਹ ਉਹ ਪੂਰੇ ਧਿਆਨ ਨਾਲ, ਤਵੱਜੋ ਨਾਲ ਤੇ ਨੀਝ ਲਾ ਕੇ ਕਰਨਾ ਚਾਹੀਦਾ ਹੈ।
ਹਾਂ ਹਾਂ ਹਾਂ
ਹਾਂਜੀ, ਅਗਰ ਕਿਤੇ ਤੁਹਾਨੂੰ ਖੁੰਝਣਾ ਲੱਗ ਗਈ ਤੇ ਤੁਹਾਡਾ ਬੜਾ ਨੁਕਸਾਨ ਹੋ ਜਾਏਗਾ, ਔਰ ਉਹ ਨੁਕਸਾਨ ਤੁਸੀਂ ਇਸ ਤਰ੍ਹਾਂ ਹੀ ਸਮਝ ਲਓ ਵੀ ਜਿਵੇਂ ਉਹਨੂੰ 100 ਕੋਹ ਦਾ ਵਲਾ ਪਾਣਾ ਪੈ ਗਿਆ।
ਹਾਂ
ਹਾਂਜੀ।
ਹਾਂ ਹਾਂਜੀ, ਵਾਹ ਵਾਹ। ਲਓ ਜੀ ਪਿਆਰਿਓ, ਵੇਖੋ ਕਿੰਨੀ ਮੱਤ ਵਾਲੀ ਗੱਲ ਏ ਭਈ ਘੜੀ ਦਾ ਘੁੱਸਿਆ 100 ਕੋਹ ਤੇ ਜਾ ਪੈਂਦਾ ਹੈ। ਗੁਜ਼ਾਰਿਸ਼ ਹੈ ਵੇ ਕਿ ਬਾਜਵਾ ਸਾਹਿਬ ਜਿਵੇਂ ਦੱਸਿਆ ਕਿ ਇੱਕ ਬੰਦੇ ਨੂੰ ਜੋ ਰਾਹ ਦਾ ਨਹੀਂ ਪਤਾ, ਉਹ ਇੱਕ ਦੋਰਾਹੇ ਤੇ ਆ ਕੇ ਖਲੋ ਗਿਆ ਏ। ਹੁਣ ਉੱਥੇ ਦੋ ਰਾਹ ਨਿਕਲਦੇ ਨੇ, ਉਹਨੂੰ ਇਹ ਨਹੀਂ ਪਤਾ ਵੀ ਨੇੜੇ ਦਾ ਤੇ ਸੇਫ ਕਿਹੜਾ ਰਸਤਾ ਹੈ ਤੇ ਛੇਤੀ ਤੇ ਵੇਲੇ ਸਿਰ ਮੈਂ ਕਿਹੜੇ ਰਾਹੋਂ ਅੱਪੜਾਂਗਾ। ਉਹ ਦੂਜੇ ਪਾਸੇ ਪੈ ਜਾਂਦਾ ਹੈ। ਉਸ ਘੜੀ ਤੇ ਉਹ ਘੁਸਾ ਬੈਠਾ ਨਾ ਆਪਣੇ ਰਾਹ ਦਾ, ਉਹਨੂੰ ਪੰਧ ਦਾ ਪਤਾ ਨਾ ਲੱਗਾ। ਹੁਣ ਇੱਕ ਤੇ ਉਹਨੂੰ 100 ਕੋਹ ਦਾ ਭਾਵੇਂ ਵਲਾ ਪੈ ਜਾਏ, ਦੂਜਾ ਪਿਆਰਿਓ ਵੇਖੋ ਉਹਦਾ ਵਕਤ ਜ਼ਾਇਆ ਹੋ ਗਿਆ, ਔਰ ਤੀਸਰੀ ਗੱਲ ਇਹ ਵੇ ਕਿ ਉਸ ਰਸਤੇ ਦੇ ਵਿੱਚ ਹੋਰੇ ਕਿਹੜੀ ਕਿਹੜੀ ਔਕੜ, ਉਹਨੂੰ ਦਿਲ ਚ ਰਾਹ 'ਚ ਕੋਈ ਜੰਗਲ ਪੈਂਦੇ ਹੋਣ, ਕੋਈ ਜੰਗਲੀ ਜਾਨਵਰ, ਕੋਈ ਦਰਿੰਦਿਆਂ ਨਾਲ ਵੀ ਉਹਦਾ ਸਾਹਮਣਾ ਹੋ ਸਕਦਾ ਹੈ। ਸੋ ਗੁਜ਼ਾਰਿਸ਼ ਇਹ ਵੇ ਕਿ ਰਾਹ ਕੁਰਾਹੇ ਨਾ ਪਈਏ, ਭਾਵੇਂ ਪੈਂਡਾ ਦੂਰ ਹੋਵੇ। ਇਹ ਵੀ ਸਾਡੇ Punjabi ਮਾਂ ਬੋਲੀ ਦੇ ਵਿੱਚ ਆਖਦੇ ਨੇ। ਲਓ ਜੀ ਪਿਆਰਿਓ, ਗੁਜ਼ਾਰਿਸ਼ ਇਹ ਵੇ ਕਿ ਅਸੀਂ 2-3 ਦਿਨ ਆਪਣੇ ਮੁਲਕੀ ਹਾਲਾਤ ਪਾਰੋਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨਾ ਹੋ ਸਕੇ, ਜਿਹਦਾ ਸਾਨੂੰ ਆਪੋਂ ਵੀ ਬੜਾ ਹੀ ਮਨਖ ਹੈ। ਅੱਜ ਅੱਲਾਹ ਪਾਕ ਸਾਈਂ ਕਰਮ ਕੀਤਾ ਤੇ ਬਾਜਵਾ ਸਾਹਿਬ ਦੀ ਅਸੀਂ ਖਿਦਮਤ ਦੇ ਵਿੱਚ ਹਾਜ਼ਰ ਹੋਏ ਹਾਂ। ਉਹਨਾਂ ਦੇ ਨਾਲ ਬੜੀਆਂ ਸੋਹਣੀਆਂ ਗੱਲਾਂ ਬਾਤਾਂ ਹੋਈਆਂ ਨੇ। ਤੁਹਾਡੇ ਭਿਜਵਾਏ ਹੋਏ ਸਵਾਲਾਂ ਦੇ, ਅਖਾਣਾਂ ਦੇ ਤਰਜਮੇ ਤੇ ਮਤਲਬ ਬਾਜਵਾ ਸਾਹਿਬ ਤੋਂ ਪੁੱਛੇ ਨੇ। ਇਨਸ਼ਾਅੱਲਾ ਅੱਲਾਹ ਪਾਕ ਦੇ ਹੁਕਮ ਦੇ ਨਾਲ ਹੁਣ ਇਹ ਸਿਲਸਿਲਾ ਫੇਰ ਤਵਾਤਰ ਦੇ ਨਾਲ ਤੁਹਾਡੀ ਖਿਦਮਤ ਦਾ ਜਾਰੀ ਓ ਸਾਰੀ ਰਹੇਗਾ। ਗੁਜ਼ਾਰਿਸ਼ ਇਹ ਵੇ ਤੁਹਾਡੇ ਹਜ਼ੂਰ ਕਿ ਪੰਜਾਬੀ ਬੋਲਿਆ ਕਰੋ, ਪੰਜਾਬੀ ਸਿੱਖਿਆ ਕਰੋ। ਤੇਰੀ ਮਾਂ ਬੋਲੀ ਏ ਬੀਬਾ, Kakhan Wang Na Roll Punjabi. Parh Punjabi, likh Punjabi, gharit manda boll Punjabi. ਇਹਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ।